ਤੇਰਾ ਅਪ੍ਰੈਲ 2023 ਨੂੰ ਇਹ ਰਾਤ ਨੂੰ ਮੈਨੂੰ ਵੀਡੀਓ ਕਾਲ ਆਉਂਦਾ ਹੈ ਹੈ ਨਾ ਔਰ ਇੱਕ ਜਨਾਨੀ ਇਹਦੇ ਪਰ ਬੋਲਦੀ ਹੈ ਕਿ ਮੈਂ ਤੁਹਾਡਾ ਇਹ ਨੰਬਰ ਫੇਸਬੁੱਕ ਤੋਂ ਲਿਆ ਹੈ ਫਿਰ ਉਹ ਅਛੀਲ ਨੰਗੀ ਹੋ ਕੇ ਉਹਨੇ ਅਛੀਲ ਫੋਟੋ ਖਿੱਚੀ ਮੇਰੇ ਨਾਲ ਤਾਂ ਉਹ ਮੈਨੂੰ ਬਲੈਕ ਲਿਸਟ ਕਰਨਾ ਸ਼ੁਰੂ ਕਰਤਾ ਉਹਨੇ ਹੈ ਨਾ ਫਿਰ ਉਹਨਾਂ ਦੇ ਇੱਕ ਬੰਦੇ ਨੇ ਫੋਨ ਆਇਆ ਕਿ ਸਾਨੂੰ ਭਈ ਤੁਹਾਡੀ ਇਹ ਵੀਡੀਓ ਵਾਇਰਲ ਹੋ ਰਹੀ ਹੈ ਇਹਨੂੰ ਬੰਦ ਕਰਾਓ ਇਸ ਬਾਤ ਹੈ ਯੂਟਿਊਬ ਵਾਲਾ ਬੰਦਾ ਹੈ ਯੂ ਨੋ ਪਹਨ ਕਰਕੇ ਇਹਦੇ ਪਰ ਤੁਸੀਂ ਯੂ ਨੋ ਡਿਲੀਟ ਕਰਾਓ। ਇਹਨੂੰ ਨੇ 1 35500 ਰੁਪਏ ਦੀ ਮੰਗ ਕੀਤੀ। ਉਹ ਮੈਂ ਗਰ ਸ਼ੰਕਰ ਜਾ ਕੇ ਆਪਣੇ ਬੈਂਕ ਵਿੱਚੋਂ ਥਰੂ ਚੈੱਕ ਦੇ ਥਰੂ ਜਾ ਕੇ ਉਹਨੂੰ ਪੇਮੈਂਟ ਕੀਤੀ। ਉਹ ਜਿਹੜਾ ਇਹ ਮੈਨੂੰ ਨਹੀਂ ਪਤਾ ਇਹ ਕੌਣ ਹੈਗੇ, ਕਿਹੜੀ ਇਹ ਪੁਲਿਸ ਹੈ ਜਾਂ ਕਿਹ ਹੈ। ਇਹਨਾਂ ਮੈਨੂੰ ਤਾਂ ਹੁਣ ਯਮਾਨੀ ਸ਼ੁਰੂ ਕਿ ਜਲਦੀ ਕਰੋ। ਨਹੀਂ ਤਾਂ ਤੁਹਾਨੂੰ ਅਰੈਸ ਕਰ ਲਵਾਂਗੇ। ਠੀਕ ਹੈ। ਉਸੇ ਬਾਲ ਕਿਆ ਹੋਇਆ ਤੇ ਇਹ ਫਿਰ ਬੰਦੇ ਮੈਂ ਕਹਿੰਦਾ ਇਹ 35 500 ਜਮਾ ਕਰਤੇ ਇਹਨਾਂ ਨੂੰ ਕਰਦੇ ਇਹਨਾਂ ਵਰ पे ਪੈਸੇ ਜਮਾ ਹੋ ਗਏ ਤਾਂ ਉਹ ਬੰਦਾ ਲਗਾ ਕਾ ਡਿਊਟੀ ਵਾਲਾ ਕਹਿਣ ਲੱਗਾ ਕਿ ਨਹੀਂ ਜੀ ਇਹ ਕਹਿੰਦਾ ਇਹ ਤਾਂ ਤਿੰਨ ਫੋਟੋ ਬਣਾ ਰਖੀ ਫੋਟੋ ਦੀਆਂ ਠੀਕ ਹੈ ਉਹ ਇਸ ਕਰਕੇ ਉਹਨਾਂ ਨੇ ਫਿਰ ਮੇਤੇ 70000 ਜਮਾ ਕਰਾਏ ਕਿਉਂ ਬੈਂਕ ਵਾਲਾ ਕਹਿੰਦਾ ਵੀ 1 ਲੱਖ ਜਮਾ ਇਸ ਤੋਂ ਬਾਅਦ ਜਿਆਦਾ ਪੇਮੈਂਟ ਨਹੀਂ ਫਿਰ 5000 ਰੁਪਏ ਜਾ ਕੇ ਐਫ ਡੀ ਐਸ ਸੀ ਜਿਹੜਾ ਬੈਂਕ ਦਾ ਅਕਾਊਂਟ ਨੰਬਰ ਦਾ ਉੱਥੇ ਜਾ ਕੇ ਮੈਂ ਨਕਦ ਜਮਾ ਕਰਾ ਕੇ ਇਹਨਾਂ ਨੇ ਭੇਜ ਰਸੀਦ ਮੇਰੇ ਕੋਲ ਹੈ ਸਭ ਕਿਸ ਠੀਕ ਹੈ ਉਸ ਤੋਂ ਬਾਅਦ ਇਹਨਾਂ ਦੀ ਧਮਕੀ ਮੈਂ ਫਿਰ ਆ ਗਿਆ ਉਤੋਂ ਤਾਂ ਫੇਰ ਇਹਨਾਂ ਦੀ ਬਦਲ ਫੇਫੋਨ ਆਇਆ ਕਿ ਸਾਡੀ ਪਾਰਟੀ ਬਣਦੀ ਹੈ 5 ਲੱਖ ਦੀ ਸਾਡੀ ਪਾਰਟੀ ਹੈ ਮੈਂ ਡਰ ਗਿਆ ਇਹ ਕਹਿੰਦੇ ਹੋਣੀ ਸਾਨੂੰ 5 ਲੱਖ ਰੁਪਏ ਭੇਜੋ ਠੀਕ ਹੈ ਉਸ ਤੋਂ ਬਾਅਦ ਕਹ ਗਿਆ ਕਿਤਾ ਮੈਨੇ ਇਥੋਂ ਗਿਆ 4:00 ਵੱਜ ਗਏ ਸਨ ਘਰ ਸੰਗ ਇਥੋਂ ਵਾਪਸ ਘਰ ਸੰਗ ਪਹੁੰਚਿਆ ਪਹੁੰਚ ਲਿਆ ਰਸਤੇ ਵਿੱਚ ਆ ਫੇਰ ਇਹਨਾਂ ਦਾ ਫੋਨ ਆ ਗਿਆ ਕਿ ਜੀ ਹੁਣ ਤਾਂ 5:00 ਵਜੇ ਹੁਣ ਤਾਂ ਬੈਂਕ ਖੁੱਲ੍ਹਾ ਨਹੀਂ ਮਿਲਣਾ ਤੇ ਕੱਲ ਨੂੰ ਕਰ ਦਿਓ ਤਾਂ ਦੂਸਰੇ ਜਾ ਕੇ ਫਿਰ ਮੈਨੇ ਮੇਰ ਕੋ ਪੈਸੇ ਨਹੀਂ ਇਹ 1 ਲੱਖ ਰੁਪਏ ਇਹਨਾਂ ਨੂੰ ਭੇਜਿਆ ਮੈਨੇ ਠੀਕ ਹੈ ਉਸ ਤੋਂ ਬਾਅਦ ਇਹ ਕਹਿੰਦੇ ਬਾਕੀ ਪੇਮੈਂਟ ਕਰੋ ਫਿਰ ਮੈਨੇ ਜਾ ਕੇ 4 ਲੱਖ ਦੀ ਪੇਮੈਂਟ ਇਹਨਾਂ ਨੂੰ ਹੋਰ ਭੇਜਤੀ ਠੀਕ ਹੈ ਚੱਲ ਪੇਮੈਂਟ ਫਿਰ ਇਹਨਾਂ ਦਾ ਫੋਨ ਆ ਗਿਆ ਪੇਰੀ ਇਹ ਜਿਹੜੀ ਲੜਕੀ ਅਸੀਂ ਪਕੜੀ ਹੈ ਇਹ ਇਹ ਤੁਹਾਡੇ ਵੀਡੀਓ ਵਾਲੀ ਨਹੀਂ ਹੈ ਉਹ ਜਿਹੜੀ ਵੀਡੀਓ ਜਿਹਨੇ ਬਣਾਇਆ ਉਹ ਹੋਰ ਲੜਕੀ ਉਹ ਜੈਪੁਰ ਦੀ ਹੈ ਅਸੀਂ ਉੱਥੇ ਜਾ ਕੇ ਉਹਨਾਂ ਨੂੰ ਪਕੜਨ ਜਾ ਰਹੇ ਹਾਂ ਉੱਥੇ ਜਾ ਕੇ 2 ਘੰਟੇ ਬਾਅਦ ਇਹਨਾਂ ਦਾ ਫੋਨ ਆ ਗਿਆ ਕਿ ਜੀ ਇਹ ਇਹ ਲੜਕੀ ਅਸੀਂ ਪਕੜ ਲਈ ਹੈ ਜਿੰ ਸੂਸਾਇਟ ਕਾਲਿਆ ਇਹ ਬਾਤ ਹੈ ਇੱਥੇ ਪੋਰਚਾਰੇ ਖੜੇ ਹੈ ਮੀਡੀਆ ਵਾਲੇ ਖੜੇ ਹੈ ਪਬਲਿਕ ਖੜੀ ਹੈ ਡਾਕਟਰ ਐਂਬੂਲੈਂਸ ਵਾਲੇ ਖੜੇ ਹੈ ਇਹਨਾਂ ਸਾਰਿਆਂ ਨੂੰ ਪੈਸੇ ਲੈ ਇਹਨਾਂ ਦੇ ਘਰਾਂ ਨੇ ਅਸੀਂ ਰਾਜੀ ਕਰ ਲਿਆ ਉਹ ਕਹਿੰਦੇ ਕੋਈ ਗੱਲ ਨਹੀਂ ਤੁਸੀਂ ਇਹਨਾਂ ਨੂੰ ਪੈਸੂ ਦੇ ਕੇ ਰਾਜੀ ਕਰ ਲਓ ਠੀਕ ਹੈ ਇਹਨਾਂ ਨੇ ਫਿਰ 5 ਲੱਖ ਦੀ ਮੇਰੇ ਤੇ ਡਿਮਾਂਡ ਕੀਤੀ ਮੇਰੇ ਕੋਲ ਪੈਸੇ ਨਹੀਂ ਦੇ ਉਸ ਵੇ ਢਾਈ ਲੱਖ ਰੁਪਏ ਇਹਨਾਂ ਨੂੰ ਪੇਮੈਂਟ ਕਰਤੀ ਮੈਂਨੇ ਠੀਕ ਹੈ ਪੇਮੈਂਟ ਕਰਨੇ ਬਾਅਦ ਤੇ ਫਿਰ ਬਾਕੀ ਬਾਕੀ ਫਿਰ ਡਿਮਾਂਡ ਢਾਈ ਲੱਖ ਦੀ ਹੋਰ ਕਰਦੇ ਰਹੇ ਕਰਦੇ ਰਹੇ ਫਿਰ ਮੈਂ ਇਹਨਾਂ ਨੇ ਕਿਹਾ ਮੇਰੇ ਕੋਲ ਪੈਸੇ ਨਹੀਂ ਹੈ ਮੈਂ ਬੈਂਗਲ ਨੂੰ ਆਨਲਾਈਨ ਲਾਈ ਕੀਤਾ ਹੋਇਆ ਤਾਂ ਮੈਂ ਤੁਹਾਨੂੰ ਪੈਸੇ ਦੇਵਾਂਗਾ ਠੀਕ ਹੈ ਉਸ ਤੋਂ ਬਾਅਦ ਫਿਰ ਮੈਂ ਆ ਕੇ ਫਿਰ ਕਿਸੇ ਬੰਦੇ ਨਾਲ ਮੈਂ ਦੱਸਿਆ ਇਹ ਮੈਦਾਨ ਜਾਣੀ ਨੇ ਜੀ ਇਹ ਕੀ ਹੈ ਉਹ ਕਹਿੰਦੇ ਤਾਂ ਫਰਾਡ ਕੀਤਾ ਕੀਤਾ ਤੇ ਨਾ ਇਹ ਤਾਂ ਗਰੁੱਪ ਬਣਿਆ ਹੋਇਆ ਜਿਹੜਾ ਇਹਦਾ ਲੋਕਾਂ ਨੂੰ ਠੱਗਦੇ ਹੈਗੇ ਤਾਂ ਮੈਨੂੰ ਪਤਾ ਲੱਗਿਆ ਫਿਰ ਐਸਐਨਯੂ ਚਾਰਪਰ ਜਾ ਕੇ ਕੰਪਲੇਨ ਕੀਤੀ ਉਹਨਾਂ ਨੇ ਸਾਈਬਰ ਸਾਈਡੋਂ ਨਾਲ ਹੈਂਡਓਵਰ ਕਰਤਾ ਉਸ ਤੋਂ ਅੱਗੇ ਐਸਨ ਕੰਪਲੇਨ ਨੋਟ ਹੋਈ ਹੈ ਕਿ ਕਿੰਨਾ ਤੁਹਾਡੇ ਨਾਲ ਕਿੰਨਾ ਲੱਖ ਫਰਾਡ ਹੋ ਗਿਆ ਜੀ ਇਹ 8,55,000 ਦਾ ਫਰਾਡ ਹੋਇਆ ਹੈ ਤੇ ਹੁਣ ਇਹ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ? ਅਜਿਹੀ ਮੰਗ ਕਰਦੇ ਤੇ ਇਹਨਾਂ ਲੋਕਾਂ ਨੂੰ ਪਕੜੋ ਸਹਣਾ ਔਰ ਇਹਨਾਂ ਸਜ਼ਾ ਮਿਲੇ ਠੀਕ ਤਰ੍ਹਾਂ ਔਰ ਬਾਕੀ ਦੇਨ ਕੰਨ ਹੋਣ ਤਾਂ ਕਿ ਪਬਲਿਕ ਨੂੰ ਹੀ ਪਤਾ ਲੱਗੇ ਜਾਗਰੂਕ ਹੋਏ ਵੇ ਇਦਾਂ ਦੇ ਇਹਨਾਂ ਫਰਾਨੇ ਮਿੱਤ ਨਹੀਂ ਫਸਣਾ ਇਹਨਾਂ ਮੇਰਾ ਬਹੁਤ ਵੱਡਾ ਫਰਾਨਾ ਮੜਿਆ ਜਿੰਨੀ ਇਹਨਾਂ ਨੂੰ ਸਜ਼ਾ ਮਿਲੇ ਤਾਂ ਉਹਨੀ ਕਮ ਹੈ। ਅਪੀਲ ਹੈ ਕਿ ਇਹਨਾਂ ਪ੍ਰਾਣਾਂ ਤੋਂ ਬਹੁਤ ਬਚੋ ਮੈਂ ਬਿਲਕੁਲ ਅਣਜਾਣਤਾ ਹੀ ਨਾ ਚੀਜ਼ਾਂ ਤੋਂ ਬਿਲਕੁਲ ਮੈਨੂੰ ਪਤਾ ਨਹੀਂ ਪਈ ਬਾਕੀ ਕੋਈ ਸਾਰੇ ਇਸ ਏਰੀਆ ਵਿੱਚ ਇਹ پارٹی ਇਕੱਠੀ ਹੋ ਰਹੀ ਜੋ ਲੋਕਾਂ ਨੂੰ ਠੱਗਦੀ ਹੈ ਇੱਕ ਗਰੋਹ ਕੰਮ ਕਰ ਰਿਹਾ ਗਰੋਹ ਕੰਮ ਕਰ ਰਿਹਾ ਦੀ ਗੱਲ ਹੈ ਮੀਡੀਆ ਥਰੂ ਇਹ ਪਬਲਿਕ ਨੂੰ ਜਾਗਰੂਕ ਕਰਨਾ ਚਾਹੁੰਦਾ ਹੈ ਕਿ ਹੁਣ ਅੱਗੇ ਇਹ ਸਾਡੇ ਕੋਲ ਮੁਕਦਮਾ 61/24 ਜਿਹੜਾ ਹੈ ਜਿਹੜਾ ਅੰਡਰ ਸੈਕਸ਼ਨ 420 ਜਿਹੜਾ ਅਸੀਂ ਦਰਜ ਕੀਤਾ ਜੀ ਜਿਹੜਾ ਆਫਟਰ ਇਨਕੁਆਰੀ ਹੋਇਆ ਇਹਦੇ ਵਿੱਚ ਗੁਰਦੇਵ ਸਿੰਘ ਰਾਣਾ ਪੁੱਤਰ ਗੰਦਰਬ ਸਿੰਘ ਜਿਹੜੇ ਵਾਸੀ ਸਿਵਾ ਉਸ ਪੀਐਸ ਗੜਸ਼ੰਕਰ ਜਿਹੜੇ ਰਹਿਣ ਵਾਲਾ ਜਿਨ੍ਹਾਂ ਦੀ ਉਮਰ 74 ਸਾਲ ਦੇ ਕਰੀਬ ਹੈ ਉਹਨਾਂ ਨਾਲ ਇਹ ਫੋਨ ਤੇ ਕੋਈ ਅਸ਼ਰੀਲ ਵੀਡੀਓ ਵਗੈਰਾ ਨੂੰ ਲੈ ਕੇ ਬਲੈਕਮੇਲ ਕਰਕੇ ਆਨਲਾਈਨ ਫਰਾਡ ਹੋਇਆ ਸੀ ਉਹਨਾਂ ਨਾਲ 8 ਲੱਖ 55 ਹਜ਼ਾਰ ਦਾ ਤੇ ਇਹਦੇ ਵਿੱਚ ਅਫੇ ਦਰਜ ਕਰਕੇ ਹੁਣ ਅੱਗੇ ਜਿਹੜੀ ਫਰਦਰ ਹੈ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਕੇ ਤੇ ਜਿਹੜੇ ਅਸਲੀ ਦੋਸ਼ੀ ਨੂੰ ਉਹਨਾਂ ਤੱਕ ਪਹੁੰਚ ਕਰਾਂਗੇ ਜੀ ਪੂਰਾ